ਆਰੂ ਛਾਰਾ ਨੂੰ ਭਰਾਵਾਂ ਨੂੰ ਇਹ ਗੱਲ ਦਾ ਪਤਾ ਹੈ ਵੀ ਜੋ ਆਪਣੇ ਟੂਨ ਦੇ ਵਿੱਚ ਜਿਹੜਾ ਪ੍ਰਸ਼ਾਸਨ ਦਾ ਲੈਕਚਰ ਹੋਇਆ ਸੀਗਾ ਉਹਦੇ ਵਿੱਚ ਆਪਾਂ ਨੂੰ ਧੱਕੇ ਨਾਲ ਇਹਨਾਂ ਨੇ ਹਰਾਤਾ ਕਿਉਂਕਿ ਆਪਾਂ 8-900 ਵੋਟਸ ਤੇ ਉੱਥੇ ਜਿੱਤ ਰਹੇ ਸੀਗੇ ਦੋ ਰਾਉਂਡਾਂ ਤੋਂ ਬਾਅਦ ਉਹਨਾਂ ਨੇ ਗਿਣਤੀ ਵੀ ਨਹੀਂ ਕੀਤੀ ਤੇ ਬਾਹਰ ਕਰਤੇ ਆ ਧੱਕੇ ਨਾਲ ਇਸ ਕਰਕੇ ਅੱਜ ਉਸ ਰੋਸ ਮਜਾਰੇ ਦੇ ਵਿੱਚ ਆਪਾਂ ਇਕੱਠੇ ਹੋਏ ਆ ਵੀ ਸਰਕਾਰ ਦੇ ਖਿਲਾਫ ਵੀ ਐਡਾ ਧੱਕਾ ਜਿਹੜਾ ਇਹਨਾਂ ਨੇ ਕੀਤਾ ਹੈ ਕਾਨੂੰਨ ਕਿਹੜਾ ਸਰਕਾਰਾਂ ਨਹੀਂ ਆਉਣੀਆਂ ਸਮਾਂ 1 ਸਾਲ ਦਾ ਰਹਿ ਗਿਆ ਉਹ ਤੋਂ ਬਾਅਦ ਅਸੀਂ ਲੜ ਕਰਕੇ ਕਹਿੰਦੇ ਆ ਕਾਗਜ਼ ਰਿਜੈਕਟ ਨਹੀਂ ਕਰੋ ਸਾਡੇ ਪ੍ਰੋਪਰ ਕਾਗਜ਼ ਉੱਪਰ ਆ ਕਰਨ ਫੇਰ ਇਲੈਕਸ਼ਨ ਲੜ ਲੜ ਕੇ ਵਿਖਾਇਆ ਕਰਾਂਗੇ ਜਿੰਦਾਬਾਦ ਜਿੰਦਾਬਾਦ ਇਹ ਆ ਸਰਕਾਰ ਬੁਰਦਾ ਪੰਜਾਬ ਬਾ ਦੇ ਨਾਲੇ ਬੋਲੂ ਬੂਤਾ ਸੇ ਜਦੋਂ ਸ਼ੇਰ ਬਾਦ ਤੇ ਉਸ ਤੋਂ ਬਾਅਦ ਉਹਨਾਂ ਨੇ ਟੀਬਲ ਦੇ ਸਾਹਮਣੇ ਜਾ ਹੋ ਗਿਆ ਉਹਨਾਂ ਨੇ ਚਾਰ ਟੀਬਲ ਉਹਨਾਂ ਦੇ ਹੋਰ ਲੱਗੇ ਬਲਾਕ ਸੰਪਤੀ ਵਾਲੇ ਉੱਥੇ ਬੱਸੀ ਹੋਰ ਤੇ ਅਸੀਂ ਛਿਆਂ ਤੇ ਖੜੇ ਰਹੇਗੇ ਉੱਥੇ ਜਾ ਕੇ ਐਵੇਂ ਨੇ ਆਪ ਖੜ ਗਿਆ ਜਾ ਉਹਦੀ ਜੀ ਨੂੰ ਖੜੀ ਲੜ ਸਾਨੂੰ ਨਹੀਂ ਪਤਾ ਲੱਗਿਆ ਵੀ ਉਹਨਾਂ ਜਿਹੜੇ ਚਾਰ ਟੀਬਲ ਨਵੇਂ ਖੋਲੇ ਤੇ ਕਿਸੇ ਦੀ ਮੋਟ ਕਿਹਨੂੰ ਕਿਹਦੀ ਪਈ ਆ ਸਾਨੂੰ ਤਾਂ ਜਦੋਂ ਅਸੀਂ ਜਾਂਦੇ ਸੀ ਦਾਹ ਦਿੰਦੇ ਸੀ ਵੀ ਇੰਨੀ ਹੋਟੀਆਂ ਘਟ ਗਿਆ ਇੰਨੀ ਹੋਦਿਆਂ ਵੱਧ ਗਈਆਂ ਉਸ ਤੋਂ ਬਾਅਦ ਜਦੋਂ ਅਸੀਂ ਜੋੜ ਲਵਾਉਣ ਵਾਸਤੇ ਅਸੀਂ ਜ਼ੋਰ ਪਾਇਆ ਵੀ ਅਸੀਂ ਜੋੜ ਲਵਾਉ ਉਹ ਸਾਨੂੰ ਸਾਡੀ ਵੋਟ ਸਾਰੇ ਬੂਥਾਂ ਦੇ ਵਿੱਚੋਂ ਟੋਟਲ ਕਿ ਜੋੜਵਾਇਤ ਜਦੋਂ ਅਸੀਂ ਇੱਕ ਜਿਹੜਾ ਮੁਲਾਜ਼ਮ ਸੀ ਉਹਦਾ ਜੋੜ ਲਵਾਉਣਾ ਸ਼ੁਰੂ ਕੀਤਾ ਤੇ ਉਹਨਾਂ ਦਾ ਆਰੋੜੇ ਨਾਲ ਜਿਹਨੂੰ ਇਸ਼ਾਰਾ ਕੀਤਾ ਵੀ ਤੈਨੂੰ ਬਾਅਦ ਅਫਸਰ ਨੇ ਬੁਲਾਇਆਗਾ ਤੇ ਤੂੰ ਉੱਥੇ ਰਿਪੋਰਟ ਤੇ ਗਿਆ ਸਾਬ ਤੋਂ ਵਿਚਾਲੋਂ ਭਜਾ ਕੇ ਲੈ ਗਿਆ ਜਦੋਂ ਅਸੀਂ ਉਹਦੇ ਮਗਰ ਗਏ ਉਹਨੇ ਰਿਪੋਰਟ ਦਾਹ ਜਾ ਕੇ ਸਾਬ ਨੂੰ ਦੇ ਦਿੱਤੀ ਆ ਉਹਨੂੰ ਜਦੋਂ ਸਾਬ ਨੂੰ ਪੁੱਛਿਆ ਸੀ ਕਿ ਤੈਨੂੰ ਜੋੜ ਲਵਾਉਣ ਵਾਸਤੇ ਦਿਓ ਜੀ ਉਹ ਆਏ ਤੁਸੀਂ ਇੱਥੇ ਖੜੋ ਤੁਹਾਨੂੰ ਬਾਅਦ ਚ ਦੱਸਦੇ ਆ ਥੋੜੀ ਥੋੜੀ ਕਰ ਜਾਂਦੇ ਉਹਨਾਂ ਨੇ ਜਦੋਂ ਪੁਲਿਸ ਪੁੱਛਿਆ ਰਿਆ ਕੀਤਾ ਵੀ ਇਹਨਾਂ ਨੂੰ ਬਾਹਰ ਕੱਢੋ ਕੋਤੇ ਪੁਲਿਸ ਮੁਲਾਜ਼ਮਾਂ ਆ ਕੇ ਮੜ ਤੋਂ ਸਾਨੂੰ ਧੱਕੇ ਮਾਰੇ ਸ਼ੁਰੂ ਕਰਦੇ ਅਸੀਂ ਉੱਥੋਂ ਸਾਨੂੰ ਉਹਨਾਂ ਨੇ ਬਾਹਰ ਉਖਾੜਿਆ ਦੇਰੀ ਕਰਨ ਦਾ ਵੀ ਇਹੀ ਕਾਰਨ ਸੀਗਾ ਦੇਰੀ ਕਰਨ ਦਾ ਵੀ ਇਹੀ ਕਾਰਨ ਸੀ ਸਾਨੂੰ ਹੋਰ ਪਤਾ ਲੱਗਿਆ ਜਾ ਜਦੋਂ ਇਹਨਾਂ ਨੂੰ ਪਤਾ ਲੱਗਿਆ ਨਾ ਹਲਕਾ ਚਾਰਜ ਨੂੰ ਵੀ ਫਰੀ ਕੋਰਟ ਤੋਂ ਦੋ ਕਾਲੀ ਦਲ ਜਿੱਤ ਗਿਆ ਉੱਥੋਂ ਦੋ ਕਾਲੀ ਦਲ ਜਿੱਤ ਗਿਆ ਤੇ ਜਿੱਦੋਂ ਹਲਕੇ 'ਚੋਂ ਇੱਕ ਕਾਲੀ ਦਲ ਜਿੱਤ ਗਿਆ ਸੁਪਰ ਸਿੰਘ ਬਾਲ ਦਾ ਬੇਟਾ ਉਹਨੇ ਇੱਥੇ ਵੀ ਜੇ ਸ਼ੇਮੀ ਵੀ ਜਿੱਤ ਗਿਆ ਇਹਨਾਂ ਨੇ ਬਹੁਤ ਬਣੂਗਾ ਜਿਹੜਾ ਫਰੀ ਇੱਥੇ ਵੀ ਇਹ ਆਪਦਾ ਚੇਰਵਡ ਬਣਾਉਣਗੇ ਉਹਨਾਂ ਨੇ ਦੇਰੀ ਕਰਕੇ ਇਹ ਸਾਡੇ ਉੱਥੇ ਤੋਂ ਤੋਂ ਜਿੰਨੇ ਪਿਸਾਂ ਦੀ ਬੈਂਕੀ ਸੀ ਕਿ ਝ ਕਿਤੀ ਹੋ ਗਈ ਸੀ ਸਾਰੇ ਬੁੱਢਾ ਦੀ ਮੁਲਾਜ਼ਮ ਸਾਰੇ ਮਾਸਟਰ ਆਫ ਘਰੋਂ ਘਰ ਜਾਵਦੇ ਸੀ ਤੁਹਾਨੂੰ ਜੋੜ ਲਾ ਕੇ ਦੱਸ ਦਿਆ ਤੁਹਾਨੂੰ ਜੋੜ ਲਾ ਕੇ ਦੱਸ ਦਿਆ ਨੇਰਾ ਕਰੀ ਗਏ ਸਾਨੂੰ ਜੋੜ ਲਾਇਆ ਨਹੀਂ ਸਾਨੂੰ ਧੱਕੇ ਮਾਰ ਕੇ ਬਾਹਰ ਕੱਢਦਾ ਜਦੋਂ ਅਸੀਂ ਬੇਟੋ ਬਾਹਰ ਆ ਗਏ ਫੇਰ ਪੜਾਈ ਨੇ ਜੋੜ ਲਾਇਆ ਜਾਂ ਨਹੀਂ ਲਾਇਆ ਕੀ ਕੀਤਾ ਸੀ ਨਹੀਂ ਕੀਤਾ ਅੰਗੇ ਤਾਂ ਕੋਈ ਪਤਾ ਨਹੀਂ ਉਸ ਤੋਂ ਬਾਅਦ ਇਹ ਨਾ ਲਾਣੀ ਜਦੋਂ ਬਾਅਦ ਪਤਾ ਲੱਗਿਆ ਵੀ ਆਦ ਨੂੰ ਕਿਸ ਗੱਲ ਨਹੀਂ ਠੀਕ ਪ੍ਰਧਾਨ ਜੀ ਜਿਹੜਾ ਥੋੜਾ ਨਾਲ ਧੱਕੇਸ਼ਾਹੀ ਤੁਸੀਂ ਕਹਿ ਰਹੇ ਹੋ ਹੋ ਰਹੀ ਹੈ ਕੀ ਤੁਸੀਂ ਉੱਥੇ ਮੌਜੂਦ ਸੀ ਉਸ ਵਕਤ ਤਾਂ ਧੱਕੇਸ਼ਾਹੀ ਦਾ ਇਹ ਕਹਿਣਾ ਵੀ ਮੈਂ ਤਾਂ ਕਹਿੰਦਾ ਵੀ ਐਮਐਲਏ ਦਾ ਵੀ ਉਹਨਾਂ ਮੈਂ ਕਸੂਰ ਇਹੜੇ ਦੋ ਮੁਲਾਜ਼ਮਾ ਇੱਕ ਦਾ ਚਮਕੇ ਸਿੰਘ ਤੇ ਇੱਕ ਸਾਡੇ ਪਿੰਡ ਦੇ ਆ ਏਆਰਓ ਕੁਲਦੀਪ ਸਿੰਘ ਹਰਾਨੀ ਦੀ ਗਲਤ ਹੈ ਵੀ ਇਹਨਾਂ ਦੋਹਾਂ ਮੁਲਾਜ਼ਮਾਂ ਦੇ ਜੇ ਪੈਨ ਚਾਹੀ ਹੈ ਉਹ ਪ੍ਰਕਾਸ਼ ਸਿੰਘ ਬਾਦਲ ਵੱਲੋਂ ਪਾਈ ਗਈ ਹੈ ਦੋਨਾਂ ਮੁਲਾਜ਼ਮਾਂ ਨੂੰ ਪ੍ਰਕਾਸ਼ ਸਿੰਘ ਬਾਦਲ ਨੇ ਭਰਤੀ ਕੀਤਾ ਹੈ ਦੋਨਾਂ ਨੇ ਬਾਦਲ ਸਰਕਾਰ ਬਾਦਲ ਸਰਕਾਰ ਦੇ ਸਮੇਂ ਦੇ ਭਰਤੀ ਹੋਏ ਵਾ ਦੋਨਾਂ ਨੇ ਸਾਡੇ ਅਕਾਲੀ ਵਰਕਰਾਂ ਦੀਆਂ ਜੜਾਂ 'ਚ ਤੇਲ ਪਾਉਣ ਦਾ ਵਾਖੂਬੀ ਨਾਲ ਕੰਮ ਨਿਭਾਇਆ ਠੀਕ ਹੈ ਜਿੰਦਾਬਾਦ ਜਿੰਦਾਬਾਦ ਸਰਕਾਰ ਮੁਰਦਾਬਾ ਜਬ ਸਰਕਾਰ ਮੁਰਦਾਬਾ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਅੱਜ ਦਾ ਜਿਹੜਾ ਇਹ ਸਾਡਾ ਉਤਲਾਪੁਰ ਦਾ ਮਜਹਰਾ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤਾ ਜਾ ਰਿਹਾ ਹੈ ਇਹਦੇ ਵਿੱਚ ਸਾਡੇ ਜ਼ਿਲ੍ਹਾ ਪੱਛ ਦੇ ਉਮੀਦਵਾਰ ਸ਼੍ਰੀਮਤੀ ਕਰਮਜੀਤ ਕੌਰ ਜੀ ਜਿਹੜੇ ਕਿ ਵੱਡੀ ਲੀਡ ਦੇ ਨਾ ਜਿੱਤੇ ਸੀਗੇ ਜਿ세 ਦੀ ਮਿਸਾਲ ਹੈ ਸਾਡੇ 7 ਪਿੰਡ ਬਲਾਕ ਸੰਮਤੀ ਦੇ ਜਿੱਤ ਗਏ ਮੱਲਿਓਂ ਪੋਟ ਵਾਦੀ ਸੀ ਬਾਜੇਖਾਨੇ ਤੋਂ ਬੋਟ ਵਾਦੀ ਡੋੜਪਿੰਡ ਤੋਂ ਵੋਟ ਵਾਦੀ 10 ਪਿੰਡ ਦਾ ਸਾਡੇ ਨਰੋਲ ਸੀਗੇ ਸ਼੍ਰੋਮਣੀ ਅਕਾਲੀ ਦਲ ਦੇ ਇਹ ਕਾਡਮੀ ਦਵਾਰ ਕਿਸੇ ਵੀ ਹੱਥ ਵਿੱਚ ਹਰ ਨਹੀਂ ਸਕਦਾ ਸੀਗਾ ਲੇਕਿਨ ਪੰਜਾਬ ਸਰਕਾਰ ਨੇ ਇਥੋਂ ਦੇ ਮੌਜੂਦਾ ਐਮਐਲਏ ਨੇ ਤੇ ਪ੍ਰਸ਼ਾਸਨ ਨੇ ਸਾਡੇ ਨਾਲ ਧੱਕਾ ਕੀਤਾ ਤੇਦਾ ਅਸੀਂ ਜਵਾਬ ਆਉਣ ਵਾਲੀ 2023 ਦੇ ਵਿੱਚ ਦੇਵਾਂਗੇ ਪੰਜਾਬ ਦਾ ਮੁੱਖ ਮੰਤਰੀ ਇਹ ਕਹਿੰਦਾ ਸੀਗਾ ਕਿ ਪੰਜਾਬ ਦੀ ਜਿਹੜੀ ਸਰਕਾਰ ਹੈ ਪਿੰਡਾਂ ਦੇ ਵਿੱਚੋਂ ਸਫਨਾ ਦੇ ਵਿੱਚੋਂ ਚੱਲੂਗੀ ਤੇ ਅਸੀਂ ਕੰਮ ਦੇ ਆਧਾਰ ਤੇ ਵੋਟਾਂ ਮੰਗਾਗੇ ਅੱਜ ਕੰਮ ਦੇ ਆਧਾਰ ਤੇ ਵੋਟਾਂ ਮੰਗਾ ਕੇ ਦੇਖ ਲੈਂਦਾ ਸਾਰੀਆਂ ਜਵਾਨਤਾ ਜਲਤ ਹੋਣੀਆਂ ਸੀਗੀਆਂ ਇਹਨਾਂ ਦੀਆਂ ਮੇਰੇ ਪਿੰਡ ਦੇ ਦੋ ਬੁਢਾ ਜਿਹਨਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਪੰਚਾਇਤ ਹੈ ਇੱਕ ਦੇ ਵਿੱਚੋਂ ਬੱਤੀ ਕੋਟਾ ਪਈਆਂ ਇੱਕ ਦੇ ਵਿੱਚ 24 ਫੋਟਾਂ ਪਈਆਂ ਜਿਹੜੀ ਗੱਲ ਐਕਟ ਸਾਰਿਆਂ ਦੇ ਜਨਤਕ ਹੋਈ ਵੀ ਹੈ ਤੁਸੀਂ 32 ਤੇ 54 ਫੋਟਾਂ ਹੀ ਮੀਆਂ ਦੋ ਬੁਖਤਾਂ ਦੇ ਵਿੱਚੋਂ ਆਮ ਆਦਮੀ ਪਾਟੀ ਜਿੱਤੇ ਜਿਹੜੇ ਮੌਜੂਦਾ ਪੰਚਾਇਤਾਂ ਹੈ ਤੇ ਇਹ ਕੰਮ ਪਿੰਡ ਦੇ ਹੋਏ ਹੁੰਦੇ ਤਾਂ ਲੋਕ ਫੋਟਾਂ ਨਾ ਬੰਦੇ ਇਹਨਾਂ ਨੂੰ ਲੈ ਕੇ ਟੱਕਾ ਕਰਕੇ ਕੋਈ ਗੱਲ ਨਹੀਂ ਦੇਰ ਸਈ ਉਹ ਚੱਕਰ ਨਹੀਂ ਹੁਣ ਕੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਮੰਗ ਤਾਂ ਪ੍ਰਸ਼ਾਸਨ ਦਾ ਬਾਈ ਪਤਲਾ ਫੁੱਪਣਾ ਵੀ ਪ੍ਰਸ਼ਾਸਨ ਤੇ ਇਹਨਾਂ ਦਾ ਹੀ ਪ੍ਰਸ਼ਾਸਨ ਹੈ ਸਰਕਾਰ ਦਾ ਪ੍ਰਸ਼ਾਸਨ ਹੈ ਠੀਕ ਹੈ ਅੱਗੇ ਕੋਈ ਕਾਰਵਾਈ ਕਰਨ ਦੀ ਕੋਸ਼ਿਸ਼ ਕਾਰਵਾਈ ਤਾਂ ਜਿੰਨਾ ਸਾਡਾ ਹਾਈਕਮਾਨ ਕਹੂਗੀ ਹਾਈਕਮਾਨ ਦੇ ਨਾਲ ਸਾਡੀ ਸਲਾਮ ਅਸਰਾ ਸਵੇਰੇ ਸਵੇਰ ਦਾ ਚੱਲ ਰਿਹਾ ਹੈ ਅਸੀਂ ਹਾਈਕਮਾਨ ਦੇ ਨਾਲ ਜਿੰਨੇ ਸਬੂਤ ਕਹਿੰਦੇ ਅਸੀਂ ਉਹ ਕਰਾਂਗੇ ਕੱਲ ਨੂੰ ਹਾਈ ਕੋਰਟ ਜਾਣਾ ਪਿਆ ਅਸਫਰੀ ਕੋਰਟ ਜਾਣਾ ਪਿਆ ਇਸ ਸ਼ੀਟ ਦੀ ਕਤਰੀ ਜਾਣਾ ਕਿ ਬਿਲਕੁਲ ਠੀਕ ਹੈ ਜੀ ਜੋ ਪ੍ਰਦਰਸ਼ਨ ਕੀਤਾ ਹੈ ਕੀ ਕਾਰਨ ਹੈ ਇਹਦਾ ਉਹਦਾ ਇਹ ਹੈ ਵੀ ਪਹਿਲਾਂ ਵੀ ਸਾਨੂੰ ਪਤਾ ਹੀ ਹੈ ਜੇ ਨੋਮੀਨੇਸ਼ਨ ਵੇਲੇ ਵੀ ਘੱਟੋ ਘੱਟ ਨੌ ਜਿਹੜੀਆਂ ਬਲਾਸੰਪਤੀਆਂ ਸੀ ਬਾਜ਼ਾਖਾਨਾ, ਬਰਗਾੜੀ, ਡੋੜ, ਦਵੜੀਖਾਨਾ, ਰੋੜੀਪੂਰਾ ਹੋਰ ਵੀ ਐਸੀ ਜਿਹੜੀਆਂ ਕਿ ਜਿੱਥੇ ਕੇ ਇਹਨਾਂ ਦੀ ਜਵਾਨਤਾ ਜਲਤ ਹੁੰਦੀਆਂ ਸੀ। ਬਿਨਾਂ ਕਿਸੇ ਕਾਰਨ ਸਾਰੇ ਕੁਝ ਪੇਪਰ ਲਾੜ ਲੱਗੇ ਸੀਗੇ। ਚੁੱਲਾ ਟੈਕਸ ਬਕਾਇਦਾ ਲਾੜ ਲੱਗੇ ਸੀ ਸਾਰਾ ਐਪਲੀਕੇਸ਼ਨ ਲੱਗੇ ਬਿਨਾਂ ਕਾਰਨ ਉੱਥੇ ਰੱਦ ਕਰਤੀਆਂ। ਪਹਿਲਾਂ ਤਾਂ ਉਦੋਂ ਇਹਨਾਂ ਨੇ ਧੱਕਾਸ਼ਾਹੀ ਗੁੱਡਾ ਕਰਤੀ ਕੀਤੀ। ਉਹ ਜਿਹੜਾ ਆਪਣੇ ਸਰਪੰਚ ਸਾਹਿਬ ਦੀ ਨੂੰਹ ਰਾਣੀ ਇੱਥੇ ਬਾਜ਼ਾਖਾਨਾ ਵਾਲੇ ਵੀ ਖੜੀ ਸੀ। ਜੋੜੀ ਪਰ ਜਿਸ ਕਰ ਜਿਹੜੀ ਵੱਡੀ ਜਿਸ ਕਰ ਮੀਤ ਕਰ ਜਿਹੜੀ ਵੱਡੀ ਗਿਣਤੀ ਚ ਉਹ ਜਿੱਤੀ ਸੀ ਇਹ ਫੈਸਲਾ ਹੋਇਆ ਸੀ ਵੀ 12 ਟੇਬਲ ਹੈ ਸਾਰੀਆਂ ਪਾਰਟੀਆਂ ਦੇ 12-12 ਕਾਊਂਟਿੰਗ ਜੰਟ ਉਸੇ ਟੇਬਲਾਂ ਤੇ ਬੈਠਣਗੇ ਗਿਣਤੀ ਕਰਾਉਣਗੇ ਜਦੋਂ ਗਿਣਤੀ ਕੋਈ ਪਲਾਸ ਸੰਭਤੀਆਂ ਵੀ ਹੋ ਗਈ ਦੇਖੋ ਬਾਜੇਖਾਨੇ ਜੋੜ ਜੋ ਰਮਾਣਾਜੀਤ ਸਿੰਘ ਉਹ ਪਲਾਸ ਸੰਭਤੀ ਦੀ ਚਿੱਤੇ ਹੈ ਬਾਜੇਖਾਨੇ ਤੋਂ 50 ਵੋਟ ਵਧ ਗਈ ਜੋ ਝਖੜਾਲਾ ਬਲਾਕ ਸਭਾ ਦੀ ਚਾਰ ਪਿੰਡਾਂ ਉਹ ਵੀ ਕਾਲੀਦਾਲ ਕਿਤੇ ਸਾਰੇ ਪਿੰਡਾਂ ਕਾਲੀਦਾਲ ਦੀ ਵੋਟ ਵਧ ਗਈ ਬਲਾਕ ਸਭਾ ਤੇ ਵੇਲੇ ਤੇ ਫਿਰ ਜ਼ਿਲ੍ਹਾ ਪ੍ਰੀਸ਼ਦ ਵੇਲੇ ਕੀ ਹੋ ਗਿਆ ਜਦੋਂ ਗਿਣਤੀ ਹੋਈ ਤਾਂ ਇਹਨਾਂ ਨੇ ਦੇਖੋ ਕਿੰਨੀ ਗੁੰਡਾ ਕਰਦੀ ਹੈ ਕਿੰਨੀ ਧਕੇਸ਼ ਹੈ ਸਣੇ ਆਰੋ ਏ ਆਰੋ ਸਣੇ ਡੀਐਸਪੀ ਸਣੇ ਪੁਲਿਸ ਪ੍ਰਸ਼ਾਸਨ 12 ਟੇਬਲਾਂ ਤੇ 12 ਕਾਊਂਟਿੰਗ ਜੰਟ ਚਾਹੀਦੇ ਸੀ 6 ਬੰਦਿਆਂ ਨੂੰ ਇਹ ਕਹੇ ਕਿ ਤੁਹਾਡੇ ਬਲਾਕ ਸਭਾ ਤੇ ਗਲਤੀ ਹੋ ਗਈ ਤੁਸੀਂ ਚਲੋ 6 ਰਹਿ ਗਏ 12 ਟੇਬਲਾਂ ਤੇ ਉਹਨਾਂ ਨੇ ਜਿਹੜੇ ਬਕਸੇ ਖੋਲ ਲੇ ਤੇ ਉਥੇ 6 ਹੀ ਬੰਦੇ ਰਹਿਣ ਦਿੱਤੇ ਮਾਰ ਘਾੜਤੇ ਇੰਨਾ ਤਾਂ ਕਿਤੇ ਦੇਖਿਆ ਹੀ ਨਹੀਂ ਇਸ ਤਰ੍ਹਾਂ ਦੀ ਗੁੰਡਾਗਰਦੀ ਇਸ ਧੱਕੇਸ਼ਾਈ ਇਹ ਤੁਸੀਂ ਗਿਣਤੀ ਇੱਕ ਫੈਸਲਾ ਹੋ ਗਿਆ ਸਾਰਿਆਂ ਦਾ ਵੀ 12 ਟੇਬਲਾਂ ਦੇ 12 ਬੰਦੇ ਰਹਿਣਗੇ ਉਥੇ ਬੰਦੇ ਗਿਣਤੀ ਵਾਲੇ 6 ਹੀ ਰਹਿ ਗਏ ਤੇ 6 ਉਹਨਾਂ ਨੇ ਇੱਕ ਧੱਕੇ ਨਾਲ ਪੁਲਿਸ ਨੇ ਪ੍ਰਸ਼ਾਸਨ ਨੇ ਆਰਓ ਦੇ ਨਾਲ ਕੇ ਸਾਰਿਆਂ ਨੇ ਡੀਐਸਪੀ ਦੇ ਉਥੇ ਸਹਿਬਤ ਸਾਰਿਆਂ ਨੇ ਉਤਬੂਸ ਨੇ ਪੁਲਿਸ ਨੇ ਧੱਕੇ ਨਾਲ ਉਹ ਕਾਊਂਟਿੰਗ ਜੇ ਦੁਬਾਰਾ ਕਰ ਦਿਓ ਗਿਣਤੀ ਮਰਜ਼ੀ ਕਰੀ ਉਥੇ ਸ਼ਰੇ ਆ ਉਥੇ ਸਾਰਿਆਂ ਨੇ ਉਹਨਾਂ ਨੂੰ ਬਕਾਇਦਾ ਦੱਸ ਕੇ ਜਾਣਾ ਹੁੰਦਾ ਫਲਾਣੇ ਦਾ ਐਸ ਬੂਥ ਚੋਂ ਇੰਨੀ ਐਸ ਪਾਰਟੀ ਦੀ ਉਹਨਾਂ ਨੇ ਅਸਾਂ ਦੱਸਿਆ ਹੀ ਨਹੀਂ ਸਾਡੇ ਨਿਰਮਲ ਸਿੰਘ ਆ ਆਪਣੇ ਜਗਸੀਰ ਸਿੰਘ ਆ ਸਾਰੇ ਉਥੇ ਗਾਣੂ ਇਹਨਾਂ ਨੂੰ ਕਿਹਾ ਵੀ ਸਾਨੂੰ ਦੱਸ ਕੇ ਵਾ ਜਾਓ ਬਾਜੋ ਖਾਨੇ ਜੋੜਦੇ ਵੀ ਕਿਹੜੇ ਕਿਹੜੇ ਬੂਥ ਦੇ ਵਾ ਕਿੰਨੀ ਕਿੰਨੀ ਬੂਥ ਭਈਓ ਕਿ ਮੈਨੂੰ ਦੱਸਦੇ ਆ ਫੈਲ ਉਹ ਲੈ ਗਿਆ ਉਧਰ ਲੈ ਗਿਆ ਇਸ ਤਰ੍ਹਾਂ ਕਰੀਗੇ ਤੁਸੀਂ ਇੱਧਰ ਆ ਜਾਓ ਇਹ ਰੋ ਪ੍ਰੋਫੈਸਰ ਤੁਸੀਂ ਆ ਜਾਓ ਉਥੇ ਬਾਹਰ ਆ ਜਾਓ ਸਾਨੂੰ ਦੱਸਦੇ ਬਾਹਰ ਗੇਟ ਬੰਦ ਕਰਤਾ ਬਿਲਕੁਲ ਗੁੰਡਾਗਰਦੀ ਹੋਈ ਆ ਕੋਈ ਨਹੀਂ ਲੁੱਟੀਆਂ ਗਈਆਂ ਜਿਹੜਾ ਭਵੰਤਮਾਨ ਕਹਿੰਦਾ ਸੀ ਸੱਥਾਂ ਜੋ ਸਰਕਾਰ ਚੱਲੂਗੀ ਹੋਰ ਬੜੀਆਂ ਗੱਲਾਂ ਹਨ ਲੰਮਾ ਸਮਾਂ ਲੱਗ ਜੂਗਾ ਤੁਹਾਡੇ ਨਾਲ ਗੱਲ ਕਰੀਏ ਅੱਜ ਉਹਨਾਂ ਦਾ ਚਿਹਰਾ ਨੰਗਾ ਹੋ ਗਿਆ ਜਿਹੜਾ ਜਿਹੜਾ ਲੋਕਾਂ ਦੀ ਕੋਈ ਸੁਣਵਾਈ ਨਹੀਂ ਇਸ ਤਰ੍ਹਾਂ ਦਾ ਤਾਂ ਕੋਈ ਚੋਣਾਂ ਦਾ ਕੋਈ ਫਾਇਦਾ ਨਹੀਂ ਹੁੰਦਾ ਕਿਉਂਕਿ ਲੋਕਾਂ ਨੇ ਇਹਨਾਂ ਨੇ ਵੇਖ ਲਿਆ ਵੀ ਇਹਨਾਂ ਦੀਆਂ ਜੋ ਗੁੰਡਾਗਰਦੀਆਂ ਜਾਂ ਇਹਨਾਂ ਰਸ਼ਵਤਖੋਰੀ ਆ ਜਾਂ ਹੋਰ ਲੋਕਾਂ ਦਾ ਕੰਮ ਕੀਤੇ ਪੂਰੇ ਨਹੀਂ ਕੀਤੇ ਲੋਕਾਂ ਨੇ ਇਹਨਾਂ ਨੂੰ ووٹ ਤਾਂ ਪੈਣੀ ਨਹੀਂ ਸੀ ਇਸ ਕਰਕੇ ਇਹਨਾਂ ਨੇ ਗੁੰਡਾਗਰਦੀ ਤੇ ਆ ਗਿਆ ਇਹ ਖਾਸ ਕਰਕੇ ਜਿਹੜਾ ਆਪਣੇ ਜੈਤੋ ਦਾ ਐਮਐਲਏ ਆ ਇਹਨੇ ਜਨ ਲੋਕਤੰਤਰ ਦਾ ਧਜੀਆਂ ਢਾਈਆਂ ਪ੍ਰਸ਼ਾਸਨ ਦੀ ਹੈ ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਪੁਲਿਸ ਪ੍ਰਸ਼ਾਸਨ ਵਿੱਚ ਕੋਈ ਹੁੰਦਾ ਤੂੰ ਗੋੜਾ ਨਾ ਵੀ ਤੁਸੀਂ ਤਾਂ ਦੂਸਰਿਆਂ ਦੀ ਸੁਰੱਖਿਆ ਕਰਦੀ ਹੁੰਦੀ ਆ ਤੇ ਸਹੀ ਕੰਮ ਚਲਾਉਣਾ ਹੁੰਦਾ ਹੈ ਕੁਝ ਨਹੀਂ ਉਹਨਾਂ ਦਾ ਧੱਕੇ ਖਾਈ ਦਾ ਸਤਾਦ ਨੇ ਲਾ ਕੇ ਤੇ ਤੂੰ ਮਾੜੀ ਗੱਲ ਕੀਤੀ ਸੁਣ ਵਿੱਚ ਆਇਆ ਐ ਐਮਐਲਏ ਵੱਲੋਂ ਵੀ ਉੱਥੇ ਬੈਠ ਕੇ ਧੱਕੇ ਖਾਈ ਕਰਵਾਈ ਗਈ ਹੈ ਬਿਲਕੁਲ ਸਾਰਾ ਕੁਝ ਐਮਐਲਏ ਸਾਰਾ ਦੇ ਵੀ ਉੱਥੇ ਰਿਹਾ ਚਾਰ ਪੰਜ ਸੱਤ ਉਹਦੇ ਨਾਲ ਦੋ ਦਿਨ ਗੱਡੀਆਂ ਸੀ 10 12 ਉਹਦੇ ਨਾਲ ਬੰਦੇ ਸੀ ਕਿੰਨਾ ਕੋਈ ਕਾਊਂਟਰ ਦੀ ਐਂਟਰੀ ਨਹੀਂ ਸੀ ਕੋਈ ਉਹਨਾਂ ਦੇ ਪਾਸ ਨਹੀਂ ਬੜੇ ਸੀ ਬਿਨਾ ਗੱਲੋਂ ਉੱਥੇ ਅੰਦਰ ਵੜ ਜਾਂਦੇ ਇਹ ਆ ਜਾਂਦੇ ਸੀ ਕਿਤੇ ਉਹਨਾਂ ਨੂੰ ਦੇਖੋ ਪਹਿਲੀ ਗੱਲ ਐਮਐਲਏ ਦਾ ਤਾਂ ਕੋਈ ਕੁੱਥੇ ਅੰਦਰ ਕੰਮ ਹੀ ਨਹੀਂ ਹੁੰਦਾ ਫਿਰ ਉਹ ਜਿਹੜਾ ਆਰਓ ਨੇ ਕੰਮ ਕਰਨਾ ਹੈ ਕਿਸੇ ਨੂੰ ਨਵੇਸ਼ ਦੇਣਿਆ ਕੌਂਦ ਜਿਹੜੇ ਗਿਲਤੀ ਵਾਲਾ ਮੁਲਾਜ਼ਮ ਉਹ ਤਾਂ ਐਮਐਲਏ ਕਰ ਰਿਆ ਸੀ ਐਮਐਲਏ ਕਰ ਰਿਆ ਸੀ ਤੂੰ ਆ ਬਾਕਸ ਲੈ ਕੇ ਆ ਤੂੰ ਇਸ ਬਕਸੇ ਤੇ ਜਾਂ ਤੂੰ ਇਸ ਟੇਬਲ ਤੇ ਜਾਂ ਜਮਾਂ ਹੀ ਹੈਰਾਨ ਵਾਲੀ ਗੱਲ ਆ ਵੀ ਅੱਜ ਇਹ ਅੱਜ ਤੱਕ ਇਹ ਹੋਇਆ ਹੀ ਨਹੀਂ ਵੀ ਉੱਥੇ ਆ ਰੋ ਦਾ ਕੰਮ ਐਮਐਲਏ ਕਰ ਰਿਆ ਸੀ ਇਹ ਪਹਿਲੀ ਵਾਰ ਦੇਖਿਆ ਠੀਕ ਹੈ ਸਾਹਮਣੇ ਜਿਹੜੇ ਇੱਕ ਦੋ ਸੁਧਾਰਾ ਕਰ ਰਹੇ ਆ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਆਜਵਾਦ ਨੂੰ ਮਨਸਤਾਨਾ ਕੋਈ ਬੰਦ ਬੋਲੀਏ ਇਹ ਜਿਹੜਾ ਸਰਕਾਰ ਦੇ ਧੱਕੇ ਦੇ ਵਿਰੋਧਾ ਜਿਹੜਾ ਸਾਡਾ ਉਮੀਦਵਾਰ ਹੈ ਤੋਂ ਬਾਜੀਖਾਨੇ ਤੋਂ ਜ਼ਿਲ੍ਹਾ ਪ੍ਰੀਸ਼ਦ ਲਈ ਸੀ ਉਹ ਮੁਕਾਬਲਾ ਚਾਹੇ ਸਾਡਾ ਚੱਲ ਰਿਹਾ ਸੀ ਪਰ ਅਸੀਂ ਜਿੱਤ ਦੇ ਦੋ ਬੂਥਾਂ ਦਾ ਨਾਂ ਤਾਂ ਤੁਹਾਨੂੰ ਕੋਈ ਗਣਤੀ ਦਾ ਹਿਸਾਬ-ਕਿਤਾਬ ਦਿੱਤਾ ਗਿਆ ਬੂਥੇ ਪੁੱਛਦੇ ਦਖਲਅੰਦਾਜ਼ੀ ਕਰਕੇ ਜਿਹੜੇ ਸਾਡੇ ਉੱਤੇ ਬੰਦੇ ਸੀ ਉਹਨਾਂ ਨੂੰ ਬਾਹਰ ਕੱਢਤਾ ਜੇ ਉਹ ਨਾਂ ਬਾਹਰ ਕੱਢ ਦੇ ਤਾਂ ਜਿਹੜੀ ਸਹੀ ਜਿਵੇਂ ਪਹਿਲਾਂ ਚੱਲੀ ਜਾਂਦਾ ਸੀ ਉਹ ਸਾਨੂੰ ਦੇ ਦਿੰਦੇ ਸਾਨੂੰ ਕੋਈ ਦੂਤ ਨਹੀਂ ਸੀ ਅੱਜ ਸਰਕਾਰ ਦਾ ਵਿਰੋਧ ਕਰਨ ਵਾਸਤੇ ਅੱਜ ਸਾਰੇ ਇਕੱਠੇ ਹੋਏ ਆ। ਅਸੀਂ ਲਾਉਂਦੇ ਲਗਭਗ ਬਲਾਕ ਸੰਮਤੀਆਂ ਦਿੱਤੇ ਆ। 8 ਸਾਡੇ ਬਲਾਕ ਸੰਮਤੀ ਦੇ ਮੈਂਬਰਾਂ ਦੇ ਉਹਨਾਂ ਦੇ ਕਾਗਜ਼ ਰੱਦ ਕੀਤੇ ਗਏ ਜਿਹੜੇ ਇਹਨਾਂ ਨੂੰ 100% ਪਤਾ ਸੀ ਕਿ ਉਹ ਜਿੱਤੇ ਆ। ਇਹਨਾਂ ਦੇ ਬਲਾਕ ਸੰਮਤੀ ਦੇ ਜਮਾਨਤਾ ਜਾਫਤ ਦਾ ਜਿੱਥੇ ਇਹਨਾਂ ਨੂੰ ਡਰ ਸੀ ਉੱਥੋਂ ਇਹਨਾਂ ਨੇ ਕਾਗਜ਼ ਸਾਡੇ ਰੱਦ ਕਰਾ ਕੇ ਸਾਡੇ ਉਮੀਦਵਾਰਾਂ ਨੂੰ ਉਸ ਮਦਾਨ ਤੋਂ ਬਾਹਰ ਕਰਤਾ ਨੇ ਤਾਂ ਉਹ ਵੀ ਸਾਡੇ ਜਿੰਨੇ ਸੀ ਸਾਡਾ ਚੇਅਰਮੈਨ ਬਣਦਾ ਸੀਗਾ ਜੇ ਤੋ ਇਹ ਸਰਕਾਰ ਦੀ ਜਿਹੜੀ ਧੱਕੇਸ਼ਾਈ ਹੈ ਉਸ ਦੇ ਵਿਰੋਧ ਵਿੱਚ ਜਿਹੜਾ ਬਸੂਦਾ ਐਮ ਐਲ اے ਹੈ ਉਹਦਾ ਅਸੀਂ ਬਸੂਦਾ ਸਾੜਨ ਵਾਸਤੇ ਇੱਥੇ ਆ ਗਏ ਕਿ ਮਰਵਾ ਰਾਜ ਕਰੇ ਟਾਈਮ ਚੰਗਾ ਕਿਤੇ ਆ ਗਿਆ ਸਰਕਾਰ ਆਉਣ ਵਾਲੀ 27 ਸਰਦਾਰ ਸਿੰਘ ਬਾਦਲ ਦੀ ਬਣਨੀ ਹੈ ਸਰਦਾਰ ਸਿੰਘ ਬਾਦਲ ਨੇ ਮਾਰਨਾ ਜਿਹੜੇ ਮਲਾਜਬਾ ਨੇ ਤਖਾਏ ਤੇ ਕਰਿਆ ਨਾ ਇਹਨਾਂ ਨੂੰ ਗਲਤ ਫੇਮੀ ਆ ਵੀ ਚੂਬਾ ਸਿੰਘ ਬੋਲਦਾ ਨਹੀਂ ਜੇ ਚੀਕਾਂ ਨਾ ਨਾ ਕਢਾ ਦਿਆਂਗਾ ਤੇ ਵੇਖੋ ਉਹ ਪਰਦਾ ਕੱਢਦਾ ਕੱਲ ਪਹਿਲਾਂ ਤੁਹਾਨੂੰ ਵੀ ਉੱਥੇ ਐਂਟਰੀ ਨਹੀਂ ਹੋਣ ਦਿੱਤਾ ਗਿਆ ਪ੍ਰਦਰਸ਼ਨ ਤੋਂ ਬਾਅਦ ਤੁਹਾਨੂੰ ਉੱਥੇ ਬੁਲਾਇਆ ਗਿਆ ਕੀ ਉੱਥੇ ਤੁਹਾਡੇ ਕੋਲ ਅਪਸਰਾ ਨਾਲ ਗੱਲਬਾਤ ਹੋਈ ਇਸ ਵਿਸ਼ੇ ਤੇ ਪਹਿਲਾਂ ਆਪ ਵੀ ਬਾਹਰ ਸੀਗੇ ਸਾਨੂੰ ਕੋਈ ਸ਼ੰਕਾ ਨਹੀਂ ਸੀਗਾ ਜਦੋਂ ਸਾਨੂੰ ਪਤਾ ਲੱਗਿਆ ਵੀ ਐਮਐਲਏ 15 20 ਬੰਦੇ ਸੀ ਜਿਹੜੇ ਬਿਨਾ ਮਤਲਬ ਤੋਂ ਹੀ ਸਿੱਧੋ ਸ਼ਹਿਰ ਦੇ ਸੀ ਜਿਨ੍ਹਾਂ ਦਾ ਇਸ ਜ਼ੋਨ ਦੇ ਨਾਲ ਸਬੰਧ ਹੀ ਕੋਈ ਨਹੀਂ ਸੀ ਉਹ 15 20 ਬੰਦੇ ਜਦੋਂ ਸਾਨੂੰ ਪਤਾ ਲੱਗਿਆ ਵੀ ਉਹ ਅੰਦਰ ਤੁਰੇ ਫਿਰਦੇ ਆ ਅਸੀਂ ਜਦੋਂ ਉੱਥੇ ਇਕੱਠੇ ਕਰੇ ਆਪਣੇ ਪੱਤਰਕਾਰ ਮਨਿੰਦਰ ਨੂੰ ਅਸੀਂ ਬੁਲਾ ਲਿਆ ਜਦੋਂ ਉੱਥੇ ਜਦੋਂ ਉਹਨਾਂ ਨੇ ਆ ਕੇ ਸਵਾਲ ਜਵਾਬ ਕੀਤੇ ਤਾਂ ਫੇਰ ਸਾਨੂੰ ਸਾਡੇ ਵੀ ਸਟਾਰਟ ਜੇ ਬਣਾ ਕੇ ਆਦੇ ਵਿੱਚ ਲੋ ਤੁਸੀਂ ਵੀ ਆ ਜਾਓ ਪਹਿਲਾਂ ਬਹੁਤ ਇਹੋ ਜਿਹੀਆਂ ਗੱਲਾਂ ਹੋਈਆਂ ਨੇ ਜਿਹੜੀਆਂ ਜਦੋਂ ਬਾਅਦ ਆਇਆ ਤਾਂ ਪਤਾ ਇਹਨਾਂ ਨੂੰ ਪਹਿਲਾਂ ਸੀ ਜਿਆ ਇੱਥੀਆਂ ਵੋਟਾਂ ਦੇ ਜਿੱਤੂ ਆਏ ਨੇ ਕਿ ਸਾਨੂੰ ਵੀ ਕੇ ਬੰਦੇ ਨੇ ਕਿਹਾ ਸੀ ਵੀ ਤੁਹਾਡੇ ਹੱਥਾਂ 'ਚ ਜਿੱਦਦੇ ਆ ਤੁਸੀਂ ਕੰਮ ਰੌਲਾ ਪਾਉਣੇ ਪਰ ਰੌਲਾ ਜਿਹੜਾ ਠੱਗਾ ਜਿਹੜੇ ਸਾਡੇ ਵਰਕਰਾਂ ਨੇ ਦਿਨ ਰਾਤ ਇੱਕ ਕਰਕੇ ਵਹਿੰਦ ਕਰੀ ਉਹਦਾ ਮੁੱਲ ਤਾਂ ਸਾਨੂੰ ਰੱਖਣਾ ਚਾਹੀਦਾ ਸੀ ਚਲੋ ਹਰ ਗਿਆ ਸਾਨੂੰ ਕੋਈ ਰੋਸ਼ਨੀ ਕਿਵੇਂ ਜਿੱਤੇ ਆ ਇਹ ਐਮਐਲਏ ਨੂੰ ਵੀ ਪਤਾ ਤੇ ਗਾਂ 27 ਦੀਆਂ ਚੋਣਾ ਜਿਤਾ ਦੇਾਂਗੇ ਇਹਨੂੰ ਵੀ ਪਤਾ ਲੱਗ ਜੂਗਾ ਕਿਵੇਂ ਚੋਣਾ ਜਿੱਤੀਆਂ ਜਾਂਦੀਆਂ ਸਰਕਾਰ ਦੇ ਇਹਨਾਂ ਦੀ ਸਰਕਾਰ ਦਾ 6 ਮਹੀਨੇ ਦਾ ਕੰਮ ਰਹਿ ਗਿਆ ਜਦੋਂ ਚੋਣ ਜਾਬਤਾ ਲੱਗ ਗਿਆ ਤੇ ਪਿੰਡਾਂ 'ਚ ਕਿਸੇ ਨੇ ਵੜਨ ਦੇ ਦਾ ਕਹਿ ਦੇ ਜੋ ਇਹ 27 ਦਿਨਾਂ ਨੂੰ ਦੱਸ ਦਿਆਂ ਕਿ ਕਿਵੇਂ ਸਰਕਾਰਾਂ ਬਣਦੀਆਂ ਤੇ ਗਲਤ ਫੈਮੀਦੀ ਪੁਰੇ ਫਿਰਦੇ ਜਿਹੜੇ ਸੁਪਨੇ ਲੈਂਦੇ ਆ ਕੌਣ ਵਾਲੀ ਸਰਕਾਰ ਫੇਰ ਸਾਡੀ ਬਣੂਗੀ ਕੱਢ ਦੇਣ ਮਨ ਤੋਂ ਜਿਹੜਾ ਰਿਜ਼ਲਟ ਲੇਟ ਕੀਤਾ ਗਿਆ ਹੈ ਦੇਰ ਰਾਤ ਨੂੰ ਦਿੱਤਾ ਗਿਆ ਉਹਦਾ ਕਾਰਨ ਵੀ ਇਹੀ ਸੀਗਾ ਦੇਰ ਰਾਤ ਜਿਹੜਾ ਰਿਜ਼ਲਟ ਦਿੱਤਾ ਗਿਆ ਉਹਦਾ ਕਾਰਨ ਹੀ ਇਹ ਸੀ ਜਾਣ ਬੁੱਝ ਕੇ 延迟 ਕੀਤਾ ਜਾ ਰਿਹਾ ਬਾਈ ਨੂੰ 35-40 ਸਾਲ ਹੋ ਗਏ। ਚੋਨਾ ਦੇ ਵਿੱਚ ਸਾਲੇ ਤਾਂ ਨਾ ਮੇਰੇ ਪਿਤਾ ਨੇ ਚੋਨਾ ਲੜੀਆਂ ਉਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਹੀ ਮੈਂ ਜਾਂਦਾ ਰਿਹਾ ਪਰ ਪਹਿਲੀ ਵਾਰੀ ਇਤਿਹਾਸ 'ਚ ਵੇਖਿਆ ਕਿ ਫਤਾਂ ਤਾਂ ਨਹੀਂ ਜਾਣ ਪੁੱਜ ਕੇ ਕਿਹੜੇ ਇਹੋ ਦੇ ਅਣਜਾਣ ਬੰਦੇ ਨੂੰ ਲਾਤਾ ਚੋਨਾ ਦੀ ਗਿਣਤੀ ਕਰਾਉਣ ਵਾਸਤੇ ਇੱਕ ਪਾਸੇ ਤਾਂ ਜੌਣ ਵਾਲਾ ਠੀਕਲਾ ਪਿੰਡ ਦੇਖ ਤੋਂ ਹਲਕੇ ਦਾ ਤੇ ਦੂਜਾ ਹੈਗਾ ਪ੍ਰਕਾਰੀ ਇਹ ਵਿੱਚੋਂ 10-10 ਪਿੰਡ ਛੱਡ ਕੇ ਫੈਂਟਰੀ ਕਰਾਈ ਗਈ ਹੈ। ਇਹ ਪਤਾ ਨਹੀਂ ਕੀ ਹੈ ਜਿਹੜਾ ਕਿਹੜਾ ਫਾਰਮੂਲਾ ਸੀ ਜੇ ਇੱਕ ਉਹ ਪੰਚਗ੍ਰੈਂਡੋ ਚੱਕਲੇ ਤੇ ਦੂਜਾ ਉਹ ਰੋੜੀ ਕਪੂਰੇ ਦੇ ਚੱਕਲੇ ਐ ਜਿੜਕੀ ਕਰਾਈ ਗਈ ਆ ਇਹ ਜਾਣ ਬੁੱਝ ਕੇ ਜਿਹੜਾ ਠੰਡਾ ਦਿੱਤਾ ਗਿਆ ਇਹਦੇ ਨਤੀਜੇ ਉਹਨਾਂ ਹਸਪਤਾਲਾਂ ਨੂੰ ਵੀ ਭੁਗਤਣੇ ਪੈਣੇ ਐ ਤੇ ਜਿਹੜੇ ਪੁਲਿਸ ਵਾਲਿਆਂ ਨੇ ਕਰੇ ਉਹਨਾਂ ਨੂੰ ਵੀ ਭੁਗਤਣੇ ਪੈਣੇ ਕਿਸੇ ਨਾਲ ਅਸੀਂ ਘੱਟ ਨਹੀਂ ਕਰਾਂ ਮੁੱਖ ਮੰਤਰੀ ਕਹਿੰਦਾ ਹੁੰਦਾ ਸੀ ਵੀ ਡਾਇਨਾਸੌਰ ਨੇ ਆਉਂਦੇ ਤੇ ਕਾਲੀ ਵੀ ਨਹੀਂ ਆਉਂਦੇ ਹੁਣ ਕੀ ਕਹਿਣਾ ਥੋੜਾ ਡਾਇਨਾਸੌਰ ਵੀ ਆ ਗਿਆ ਤੇ ਇਹਨਾਂ ਦਾ ਟੋਕ ਵੀ ਆ ਗਿਆ ਤਖਤ ਸਿੰਘ ਬਾਦਲੂ ਆਉਂਦੇ ਸੀ ਏ ਨਹੀਂ ਆ ਸਕਦਾ ਬਾਦਲ ਆ ਸਕਦਾ ਅੱਜ ਲੋਕ ਆ ਜਿਹੜੇ ਪਹਿਲੀ ਵਾਰ ਇਸ ਦਾ ਕੋਨਾ ਤੇ ਵੇਖਿਆ ਕਿ ਜਿਹੜੇ ਨੌਜਵਾਨ ਬੱਚੇ ਜਿਨ੍ਹਾਂ ਨੂੰ ਪਹਿਲਾਂ ਸ਼ੰਕੇ ਇਹਨਾਂ ਨੇ ਪਾ ਕੇ ਜਿਨ੍ਹਾਂ ਨੇ ਇਹਾਂ ਦੀ ਸਰਕਾਰ ਲੈਂਦੀ ਆ ਅੱਜ ਉਹ ਹੀ ਸਾਨੂੰ ਕਹਿੰਦੇ ਕਿ ਸਾਨੂੰ ਸਰਦਾਰ ਸਾਹਿਬ ਨੂੰ ਪੜਾਓ ਵੱਡੀ ਗੰਟੀ ਦੇ ਵਿੱਚ ਨੌਜਵਾਨ ਜਿਹੜੇ ਅੱਜ ਬੱਚੇ ਸਰਦਾਰ ਸੁਖਵੀਰ ਸਿੰਘ ਬਾਦਲ ਦੀ ਬਦੌਲਤ ਜੁੜੇ ਜਿਨ੍ਹਾਂ ਨੇ ਜੋ ਕੰਮ ਸਰਕਾਰ ਦੇ ਸੀ ਉਹ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਕੀਤੇ ਜਿਹੜੇ ਅੱਰਾਜ ਕਿਸੇ ਸਰਕਾਰ ਨੇ ਬਾਹ ਨਹੀਂ ਫੜੀ ਸੁਖਵੀਰ ਨੇ ਬਾਦਲ ਨੇ ਉਹਨਾਂ ਲੋਕਾਂ ਦੀ ਬਾਹ ਫੜੀ ਹੈ ਉਦੇ ਨਤੀਜੇ ਵੀ ਲੋਕਾਂ ਨੇ 70 ਤਰ੍ਹਾਂ ਦੀ ਚੋਣ ਤੇ ਦੇ ਤੇ ਉਤੋਂ ਇਸੇ ਜਿੱਦੇ ਸੀ ਤੇ ਇਹ ਵੀ ਅਸੀਂ ਸਾਰਿਆਂ ਚੋਂ ਪੀਟਾਂ ਜਿੱਦਦੇ ਸੀ ਸਤਿਗੁਰੂ ਕਿਰਪਾ ਕਰੂਗਾ ਦੁਬਾਰਾ ਜਿਹੜੀ 27 ਤਾਰਿਖ ਨੂੰ ਬਾਦਲ ਨੇ ਮੁੱਖ ਮੰਤਰੀ ਬਣਾਇਆ ਤੁਰ ਵੀ ਆ ਕੇ ਦਸੰਗੀਤ ਨੂੰ ਬਾਦਲ ਇਸ ਤੋਂ ਅਗਲਾ ਐਕਸ਼ਨ ਕੀ ਹੋਇਆ ਤੁਹਾਡਾ ਜੀ ਅਸੀਂ ਜਿਵੇਂ ਚੋਣਾਂ ਹੋ ਗਈਆਂ ਪਹਿਲਾਂ ਤਾਂ ਸਾਰੇ ਵਰਕਰ ਸਹਿਬਾਨਾਂ ਦਾ ਅਸੀਂ ਧੰਨਵਾਦ ਕਰਨ ਜਾਵਾਂਗੇ ਚਾਹੇ ਕੋਈ ਜਿੱਤਿਆ ਚਾਹੇ ਕੋਈ ਹਾਰਿਆ ਉਹਨਾਂ ਨੇ ਦਿਨ ਰਾਤ ਕਰਕੇ ਮਿਹਨਤ ਕੀਤੀ ਸੀ ਹਾਰੇ ਨਹੀਂ ਅਸੀਂ ਜਿੱਤੇ ਹੀ ਆ। ਉਹਨਾਂ ਦਾ ਧੰਨਵਾਦ ਕਰਾਂਗੇ। ਅਗਲਾ ਪ੍ਰੋਗਰਾਮ ਜਿਵੇਂ ਪਾਰਟੀ ਪ੍ਰਧਾਨ ਹੁਕਮ ਕਰਨਗੇ ਉਹਨਾਂ ਦੇ ਹੁਕਮ ਅਨੁਸਾਰ ਹੀ ਚੱਲਣਾ ਹੈ। ਵੈਗਨ ਜੀ ਦਾ ਖਾਲਸਾ